ਗੁਰੂ ਰੂਪ ਸਾਧ ਸੰਗਤ ਜੀਓ, ਬਾਣੀ ਨੂੰ ਪੜ੍ਹਦਿਆਂ ਹੋਇਆਂ ਧਿਆਨ ਕਿਵੇਂ ਜੁੜੇ ਜਾਂ ਮਨ ਕਿਵੇਂ ਟਿਕੇ, ਇਹ ਵਾਰ-ਵਾਰ ਸਾਡੇ ਮਨ ਵਿੱਚ ਸਵਾਲ ਉੱਠਦਾ ਹੈ ਕਿ ਸਾਡਾ ਜੀ ਬਾਣੀ ਪੜ੍ਹਦੇ ਹਾਂ, ਮਨ ਜੁੜਦਾ ਨਹੀਂ, ਆਨੰਦ ਬਣਦਾ ਨਹੀਂ। ਗੁਰੂ ਪਿਆਰਿਓ, ਇੱਕ ਤਰੀਕਾ ਹੈ ਬਿਲਕੁਲ ਆਸਾਨ। ਕਿਰਪਾ ਗੁਰੂ ਸਾਹਿਬ ਨੇ ਕਰਨੀ ਹੈ, ਬਖਸ਼ੀਸ਼ ਮਹਾਰਾਜ ਜੀ ਦੀ ਹੋਣੀ ਹੈ, ਪਰ ਅਰਦਾਸ ਕਰਕੇ ਯਤਨ ਕਰਿਓ ਇਸ ਵਿਧੀ ਨੂੰ ਅਪਣਾਉਣ ਦਾ। ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਸਭ ਤੋਂ ਪਹਿਲਾਂ ਬਾਣੀ ਪੜ੍ਹਨ ਤੋਂ ਪਹਿਲਾਂ ਅਰਦਾਸ ਕਰੋ ਗੁਰੂ ਚਰਨਾਂ ਵਿੱਚ, ਹੇ ਸੱਚੇ ਪਾਤਸ਼ਾਹ ਜੀ, ਹੇ ਗੁਰੂ ਨਾਨਕ ਦੇਵ ਜੀ ਮਹਾਰਾਜ, ਬਾਜਾਂ ਵਾਲਿਓ, ਮਹਾਨ ਸ਼੍ਰੀ ਸਿੰਘ, ਕਿਰਪਾ ਕਰੋ। ਆਪ ਜੀ ਨੇ ਮਿਹਰ ਕੀਤੀ, ਹੁਣ ਬਾਣੀ ਦਾ ਪਾਠ ਸ਼ੁਰੂ ਕਰਨ ਲੱਗੇ ਹਾਂ। ਮਨ ਤੇ ਚਿੱਤ, ਸ਼ਬਦ ਤੇ ਸੁਰਤ ਇਕਾਗਰਤਾ ਬਣ ਜੇ, ਆਪ ਜੀ ਕਿਰਪਾ ਕਰਨੀ। ਤੇ ਪਹਿਲਾਂ ਮੂਲ ਮੰਤਰ ਪੜ੍ਹੋ 5 ਵਾਰੀ ਪ੍ਰੇਮ ਦੇ ਨਾਲ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅੱਖਾਂ ਬੰਦ ਕਰਕੇ ਨਾ ਅੰਤਰਾਤਮਾ ਸੁਣਨਾ ਇਸ ਮੂਲ ਮੰਤਰ ਨੂੰ ਬੜੇ ਪ੍ਰੇਮ ਦੇ ਨਾਲ। ਫਿਰ 5-6 ਵਾਰੀ ਜਿੰਨਾ ਦਾ ਹੋ ਸਕੇ 5 ਵਾਰੀ ਘੱਟੋ ਘੱਟ ਵਾਹਿਗੁਰੂ ਸ਼ਬਦ ਨੂੰ ਅੰਦਰ ਅੱਖਾਂ ਨੂੰ ਬੰਦ ਕਰਕੇ ਨਾ ਐਨ ਜਾਪ ਕਰਨਾ ਵੀ ਜਿਵੇਂ ਗੁਰੂ ਸਾਹਿਬ ਮੇਰੇ ਸਾਹਮਣੇ ਬੈਠੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਰੂਪ ਵਿੱਚ ਮੇਰੀ ਗੱਲ ਨੂੰ ਸੁਣ ਰਹੇ ਨੇ। ਇਹ ਅਹਿਸਾਸ ਕਰਨਾ ਆਪਣੇ ਅੰਦਰ, ਮਹਿਸੂਸ ਕਰਨਾ, ਕਾਲਪਨਿਕ ਨਹੀਂ, ਅੰਦਰੋਂ ਕਿ ਮੈਂ ਹੁਣ ਗੁਰੂ ਦੇ ਚਰਨਾਂ ਵਿੱਚ ਜੁੜਿਆ ਹਾਂ ਤੇ ਜੁੜੀ ਹਾਂ। ਜੋ ਵੀ ਆਪ ਜੀ ਹੋ, ਬੱਚੇ ਹੋ, ਭੈਣ ਹੋ, ਬਜ਼ੁਰਗ ਹੋ, ਵਜ਼ੀਰ ਹੋ, ਨੌਜਵਾਨ ਜਾਂ ਜੋ ਵੀ ਸ਼ਰਧਾਲੂ ਗੁਰਸਿੱਖ ਪਿਆਰੇ, ਕਿ ਮਹਾਰਾਜ ਮੈਂ ਤੇਰੇ ਚਰਨਾਂ 'ਚ ਜੁੜਿਆ ਹਾਂ, ਤੂੰ ਕਿਰਪਾ ਕਰ ਬਸ। ਫਿਰ ਜਿਹੜੀ ਬਾਣੀ ਪੜ੍ਹਨੀ ਹੈ, ਨਿਤਨੇਮ ਕਰਨਾ, ਸਹਿਜ ਪਾਠ ਕਰਨਾ, ਜਾਂ ਜੋ ਵੀ ਬਾਣੀ ਪੜ੍ਹਨੀ ਹੈ ਨਾ, ਉਸ ਬਾਣੀ ਇੰਨਾ ਕੁ ਉਚਾਰਨ ਕਰੋ, ਉੱਚਾ ਬੋਲੋ ਕਿ ਤੁਹਾਡੇ ਕੰਨ ਸੁਣਨ। ਘੱਟੋ ਘੱਟ ਜ਼ਿਆਦਾ ਉੱਚਾ ਬੋਲੋ ਸੁਰ ਬਹੁਤ ਆਨੰਦ ਬਣੇਗਾ, ਨਹੀਂ ਜ਼ਿਆਦਾ ਇੰਨਾ ਕੁ ਉੱਚਾ ਜ਼ਰੂਰ ਉਚਾਰਨ ਕਰੋ ਕਿ ਤੁਹਾਡੇ ਕੰਨਾਂ ਤੱਕ ਆਵਾਜ਼ ਪਹੁੰਚੇ। ਦੂਸਰਾ, ਉਸ ਆਵਾਜ਼ ਨੂੰ ਕੰਨਾਂ ਦੁਆਰਾ ਸੁਣੋ ਜੋ ਬਾਣੀ ਪੜ੍ਹੀ ਜਾ ਰਹੀ ਹੈ ਨਾ, ਜੋ ਸ਼ਬਦ ਪੜ੍ਹਿਆ ਜਾ ਰਿਹਾ ਹੈ, ਜਿਹੜੀ ਪੰਕਤੀ ਦਾ ਆਪ ਜੀ ਜਾਪ ਕਰ ਰਹੇ ਹੋ, ਉਸ ਨੂੰ ਆਪਣੇ ਆਪ ਸੁਣੋ। ਜਦੋਂ ਆਪ ਸੁਣੋਗੇ ਨਾ, ਆਪ ਜੀ ਦਾ ਮਨ ਬਾਹਰ ਨਹੀਂ ਜਾਏਗਾ, ਕਿਉਂਕਿ ਮਨ ਉਸ ਬਾਣੀ ਨਾਲ ਜੁੜ ਗਿਆ, ਉਸ ਬਾਣੀ ਨੂੰ ਸੁਣ ਰਿਹਾ, ਉਹਨੂੰ ਕੰਮ ਮਿਲ ਗਿਆ ਸੁਣਨ ਦਾ। ਜੇ ਆਪ ਜੀ ਨਹੀਂ ਸੁਣੋਗੇ, ਉੱਚਾ ਨਹੀਂ ਪੜ੍ਹੋਗੇ, ਤਾਂ ਕਈ ਵਾਰ ਅਸੀਂ ਪਾਠ ਕਰਦੇ ਰਹਿੰਦੇ ਹਾਂ ਤੇ ਸਾਡਾ ਮਨ ਦੌੜ ਜਾਂਦਾ ਦੂਰ ਕਿਤੇ ਹੋਰ ਫੁਰਨਾ 'ਚ, ਘਰ ਚਲਾ ਗਿਆ, ਖੇਤਾਂ ਚਲੇ, ਕੰਮ 'ਤੇ ਚਲਾ ਗਿਆ, ਕੋਈ ਗੱਲ ਹੋਰ ਹੋਈ ਇਸ ਦਿਨ ਵਿੱਚ, ਕੋਈ ਇਹੋ ਜਿਹੀ ਗੱਲਬਾਤ ਵਰਤੀ, ਉਹ ਫਿਰ ਨਾ ਫੁਰਨੇ ਸ਼ੁਰੂ ਹੋ ਜਾਣਗੇ। ਇਸ ਨੂੰ ਸਮਾਂ ਦਿਓ ਹੀ ਨਾ।
ਇਸ ਨੂੰ ਜੋ ਤੁਸੀਂ ਪੜ੍ਹ ਰਹੇ ਹੋ ਸੁਣਾਓ। ਜੇ ਨਹੀਂ ਫਿਰ ਰੁਕਦਾ, ਫਰਜ਼ ਕਰੋ ਫਿਰ ਬਾਹਰ ਚਲੇ ਗਿਆ, ਫਿਰ ਦੁਬਾਰਾ ਉੱਥੇ ਹੀ ਆ ਜਾਓ ਜਿੱਥੇ ਤੁਸੀਂ ਬਾਹਰ ਗਏ ਸੀ ਨਾ, ਉਸੇ ਪੰਕਤੀ ਦੁਬਾਰਾ ਫਿਰ ਆ ਜਾਓ। ਇਸ ਤਰ੍ਹਾਂ ਕਰੋਗੇ, ਜਿਉਂ ਜਿਉਂ ਆਪ ਜੀ ਸੁਣੋਗੇ, ਜੀਭ ਉਚਾਰਨ ਕਰੇ ਤੇ ਮਨ ਸੁਣਦਾ ਰਹੇ। ਕੰਨ ਭਾਵ ਕੰਨ ਸੁਣਦੇ ਰਹਿਣ, ਮਨ ਤੇ ਕੋਲ ਪਹੁੰਚ ਜਾਏਗੀ। ਜੀਭ ਉਚਾਰਨ ਕਰੇ ਤੇ ਕੰਨਾਂ ਦੁਆਰਾ ਸੁਣੀ ਜਾਏ, ਉਹ ਨਾ ਫਿਰ ਗੱਲ ਮਨ ਤੇ ਟਿਕ ਜਾਂਦੀ ਹੈ, ਉਹ ਮਨ ਤੇ ਲੱਗ ਜਾਂਦੀ। ਫਿਰ ਆਪ ਜੀ ਨਾ ਥੋੜ੍ਹੇ ਸਮੇਂ ਬਾਅਦ ਰਸ ਵੀ ਆਉਣਾ ਸ਼ੁਰੂ ਹੋ ਜਾਏ, ਫਿਰ ਆਲਸ ਵੀ ਨਹੀਂ ਆਏਗਾ, ਨੀਂਦ ਵੀ ਨਹੀਂ ਆਏਗੀ। ਕਈ ਵਾਰੀ ਆਪਾਂ ਜਲਦੀ ਉੱਠਦੇ ਹਾਂ, ਨੀਂਦ ਘੇਰਾ ਪਾ ਜਾਂਦੀ ਹੈ। ਇਹ ਵਿਧੀ ਅਪਣਾ ਕੇ ਦੇਖਣਾ ਆਪ ਜੀ, ਗੁਰੂ ਕਿਰਪਾ ਕਰਨਗੇ ਕਿ ਆਪ ਜੀ ਨੂੰ ਬਿਲਕੁਲ ਕੁਝ ਸਮੇਂ ਬਾਅਦ ਨਾ ਆਪਣੇ ਆਪ ਹੀ ਰਸ ਜਾਣਾ ਸ਼ੁਰੂ ਹੋ ਜਾਏਗਾ। ਪਰ ਧਿਆਨ ਗੁਰੂ ਸਾਹਿਬ ਜੀ ਦੇ ਚਰਨਾਂ ਜੋੜ ਕੇ ਰੱਖਣਾ ਤੇ ਫਿਰ ਬਾਣੀ ਧਿਆਨ ਹੋ ਜਾਏਗਾ ਆਪ ਜੀ ਦਾ। ਜਦ ਆਪ ਬਾਣੀ ਪੜ੍ਹੋਗੇ ਨਾ, ਜੋ ਆਪ ਜੀ ਪੜ੍ਹ ਰਹੇ ਹੋ ਉਹ ਤੁਹਾਡਾ ਉੱਥੇ ਧਿਆਨ ਲੱਗ ਗਿਆ, ਕੰਨ ਸੁਣ ਰਹੇ ਨੇ ਤੇ ਮਨ ਤੇ ਪ੍ਰਭਾਵ ਪੈ ਰਿਹਾ, ਆਪਣੇ ਆਪ ਹੀ ਨਾ ਆਹਿਸਤਾ ਆਹਿਸਤਾ ਇਹ ਮਨ ਜੁੜਦਾ ਜਾਏਗਾ। ਪਰ ਫਿਰ ਦਿਲ ਹੋਰ ਬਾਣੀ ਪੜ੍ਹਨ ਨੂੰ ਕਰੇਗਾ, ਮਨ ਵਿੱਚ ਹੋਰ ਆਨੰਦ ਬਣੇਗਾ। ਬਾਣੀ ਚਾਹੇ ਸਮਝ ਆਏ ਪਹਿਲਾਂ ਨਹੀਂ ਹੈ, ਪਰ ਸਮਝਣਾ ਬੜਾ ਜ਼ਰੂਰੀ ਹੈ। ਪਰ ਸ਼ੁਰੂ ਸ਼ੁਰੂ 'ਚ ਨਾ ਪ੍ਰੇਮ ਨਾਲ ਪੜ੍ਹੋ, ਪ੍ਰੇਮ ਨਾਲ ਜਿੰਨਾ ਹੋ ਸਕੇ ਨਾ ਪਹਿਲਾਂ ਸ਼ੁਰੂ ਸ਼ੁਰੂ ਆਹਿਸਤਾ ਆਹਿਸਤਾ ਪੜ੍ਹੋ, ਬਹੁਤ ਸਲੋ, ਜਮੀ ਟਿਕਾ ਟਿਕਾ ਕੇ। ਦੂਸਰਾ, ਬਾਣੀ ਪੜ੍ਹਦਿਆਂ ਇਹ ਸੋਚਣਾ, ਬਾਣੀ ਮੈਂ ਆਪਣੇ ਮਨ ਨੂੰ ਸੁਣਾ, ਲੋਕਾਂ ਨੂੰ ਨਹੀਂ, ਬਾਹਰਲਿਆਂ ਨੂੰ ਨਹੀਂ। ਬਾਹਰ ਵਾਲੇ ਸੁਣ ਰਹੇ ਨੇ, ਤੁਸੀਂ ਉੱਚਾ ਬੋਲ, ਪਰਿਵਾਰ ਸੁਣ ਰਹੇ, ਸੰਗ ਸਾਰੇ ਸੁਣ ਰਹੇ ਨੇ, ਪਰ ਤੁਸੀਂ ਆਪਣਾ ਧਿਆਨ ਇਹ ਰੱਖਣਾ ਕਿ ਮੈਂ ਬਾਣੀ ਆਪਣੇ ਮਨ ਨੂੰ ਸੁਣਾ ਰਿਹਾ। ਫਿਰ ਨਾ ਕੋਈ ਵੀ ਆਏ ਤੁਹਾਡੇ ਕੋਲ ਮੱਥਾ, ਤੁਸੀਂ ਗੁਰਦੁਆਰੇ ਸਾਹਿਬ ਬੈਠੇ ਹੋ ਜਾਂ ਕਿਤੇ ਵੀ ਜਾ ਕੇ ਪਾਠ ਕਰ ਆਪਣੇ ਘਰੇ ਕਰ ਰਹੇ ਹੋ, ਘਰ ਵਾਲੇ ਕੋਈ ਵੀ ਕੰਮ ਕਰ ਰਹੇ ਨੇ, ਤੁਹਾਡਾ ਧਿਆਨ ਉੱਥੇ ਨਹੀਂ ਜਾਏਗਾ। ਤੁਹਾਡਾ ਕਿਤੇ ਮਨ ਧਿਆਨ ਰਹੇਗਾ ਬਾਣੀ ਨਾਲ ਜੁੜ ਕੇ, ਕੰਨ ਸੁਣ ਰਹੇ ਨੇ, ਜੀਭਾ ਜਪ ਰਹੀ ਹੈ ਤੇ ਮਨ ਤੇ ਅਸਰ ਰੱਖੇ, ਤੁਹਾਡਾ ਮਨ ਬਿਲਕੁਲ ਹਾਜ਼ਰ ਨਾਜ਼ਰ ਰਹੇਗਾ ਆਪ ਹੀ ਆਲੇ ਦੁਆਲੇ। ਤੁਸੀਂ ਸੋਚਿਆ ਕਿ ਮਨ ਵਿੱਚ ਵੀ ਗੁਰੂ ਸਾਹਿਬ ਸੁਣਨੇ ਨੇ, ਤੁਸੀਂ ਸੁਣਾਉਣ ਵਾਲੇ ਹੋ। ਇਸ ਤਰ੍ਹਾਂ ਆਪ ਜੀ ਕਰੋਗੇ ਨਾ, ਹਫ਼ਤਾ ਕਰਕੇ ਦੇਖ ਲਿਓ। ਜਿਹੜੇ ਕਹਿੰਦੇ ਵੀ ਰਸ ਨਹੀਂ ਬਣਦਾ ਜੀ, ਮਨ ਆਨੰਦ ਨਹੀਂ ਆਉਂਦਾ ਜੀ, ਜਾਂ ਫੁਰਨੇ ਨਹੀਂ ਹਟਦੇ ਪਿੱਛੇ, ਆਪਣੇ ਆਪ ਰਸ ਆ ਜਾਏਗਾ। ਇਸ ਤਰ੍ਹਾਂ ਹੀ ਸਿਮਰਨ ਦੇ ਨਾਲ, ਸਿਮਰਨ ਕਰਦਿਆਂ ਵੀ ਅਸੀਂ ਕਹਿੰਦੇ ਮੈਂ ਸਰ ਮਨ ਨਹੀਂ ਟਿਕਦਾ ਜੀ, ਰਸ ਨਹੀਂ ਬਣਦਾ। ਰਸ ਤੋਂ ਭਾਵ ਗੁਰੂ ਪਿਆਰਿਓ, ਫੁਰਨੇ ਆਣੇ ਬੰਦ ਹੋ ਗਏ, ਅੰਦਰੋਂ ਜੀ ਲੱਗ ਗਿਆ, ਮਨ ਲੱਗ ਬਾਰ ਬਾਰ ਉਚਾਰਨ ਕਰਾਂ। ਤੇ ਇੱਕ ਪਹਿਲੀ ਗੱਲ ਤੇ ਪੂਰਾ ਸ਼ਬਦ ਕਹਿਣਾ ਵਾਹਿਗੁਰੂ। ਜੇ ਉਚਾਰਨ ਕਰ ਰਹੀ ਹੈ, ਇਸ ਨੂੰ ਕੰਨਾਂ ਨਾਲ ਸੁਣੋ ਆਹਿਸਤਾ ਆਹਿਸਤਾ। ਜਦ ਸੁਣੋਗੇ ਇਹ ਅੰਦਰ ਜਾਏਗਾ, ਆਪਣੇ ਆਪ ਹੀ ਮਨ ਵਿੱਚ ਹਿਰਦੇ ਵਿੱਚ ਟਿਕੇਗਾ ਵਾਹਿਗੁਰੂ। ਤੁਹਾਡੀਆਂ ਅੱਖਾਂ ਆਪਣੇ ਬੰਦ ਹੋ ਜਾਣਗੀਆਂ ਤੇ ਕੰਨ ਸੁਣਨਗੇ। ਆਹਿਸਤਾ ਆਹਿਸਤਾ ਆਪਣਾ ਧਿਆਨ ਕਿੱਥੇ ਲਾਉਣਾ ਹੈ, ਇਹ ਵੀ ਸਵਾਲ ਆਉਂਦਾ ਵੀ ਧਿਆਨ ਕਿੱਥੇ ਲਾਉਣਾ। ਧਿਆਨ ਆਪ ਜੀ ਨੇ ਧੁਨ ਵਿੱਚ ਰੱਖਣਾ। ਇਸ ਆਵਾਜ਼ ਉੱਠ ਰਹੀ ਹੈ, ਬੋਲਦੇ ਹਾਂ ਆਪਣੀ ਆਵਾਜ਼ ਆਉਂਦੀ ਧੁਨੀ ਵਿੱਚ ਆਉਂਦੀ, ਇਸ ਉਚਾਰਨ ਕਰਦੇ ਹਾਂ ਨਾ, ਆਵਾਜ਼ ਧੁਨੀ 'ਚੋਂ ਆ ਰਹੀ ਹੈ, ਤੇ ਉੱਥੋਂ ਫੜ ਲਓ ਵਾਹਿਗੁਰੂ। ਇਸ ਵਾਹਿਗੁਰੂ ਸ਼ਬਦ ਦੀ ਆਵਾਜ਼ ਨੂੰ ਫੜ ਲਓ। ਬਸ ਆਪਣਾ ਧਿਆਨ ਰੱਖੋ ਇਸ ਵਾਹਿਗੁਰੂ ਸ਼ਬਦ ਦੀ ਆਵਾਜ਼ ਵਿੱਚ। ਆਹਿਸਤਾ ਆਹਿਸਤਾ ਪਹਿਲਾਂ ਉੱਚਾ ਬੋਲੋ, ਉੱਚਾ ਉਚਾਰਨ ਕਰੋ ਵਾਹਿਗੁਰੂ ਜੀ ਦਾ ਸ਼ਬਦ ਦਾ।
ਕੁਝ ਸਮਾਂ ਲੱਗੇਗਾ, ਆਹਿਸਤਾ ਆਹਿਸਤਾ ਕੁਝ ਦਿਨ ਜਾਣਗੇ ਨਾ, ਫਿਰ ਆਪਣੇ ਆਪ ਹੀ ਤੁਹਾਡੇ ਅੰਦਰੋਂ ਪਹਿਲਾਂ ਗਲੇ 'ਚ ਜਾਏਗਾ ਸ਼ਬਦ, ਹਿਰਦੇ ਜਾਏਗਾ, ਫਿਰ ਧੁੰਨੀ ਜਾਏਗਾ। ਫਿਰ ਤੁਹਾਨੂੰ ਨਾ ਆਪਣੇ ਅੰਦਰ ਮਹਿਸੂਸ ਹੋਏਗਾ ਕਿ ਹਾਂ ਜੀ, ਹਰ ਸਵਾਸ ਨਾਲ ਮੇਰਾ ਸਿਮਰਨ ਹੋ ਰਿਹਾ। ਕਿਉਂਕਿ ਜਦੋਂ ਆਪਾਂ ਧਿਆਨ ਨਾਲ ਟਿਕਾਂਗੇ ਨਾ, ਸਿਮਰਨ ਕਰਾਂਗੇ, ਅਸੀਂ ਸਵਾਸਾਂ ਨੂੰ ਪਕੜ ਲੈਂਦੇ ਹਾਂ। ਆਪ ਜੀ ਨੂੰ ਮਹਿਸੂਸ ਹੋਏਗਾ ਮੇਰਾ ਸਵਾਸ ਅੰਦਰ ਆਇਆ, ਇਹ ਬਾਹਰ ਗਿਆ। ਫਿਰ ਉਹਦੇ ਨਾਲ ਆਪਣੇ ਆਪ ਹੀ ਵਾਹਿਗੁਰੂ, ਸਵਾਸ ਬਾਹਰ ਗਿਆ, ਵਾਹਿਗੁਰੂ। ਇਹ ਕੋਈ ਯੋਗ ਨਹੀਂ, ਜਿਉਂ ਜਿਉਂ ਆਪ ਮਨ ਟਿਕੇਗਾ ਤੁਹਾਨੂੰ ਆਪਣਾ ਮਹਿਸੂਸ ਹੋਏਗਾ, ਕਿਸੇ ਦੇ ਕਹਿਣ ਦੀ ਗੱਲ ਨਹੀਂ। ਕੁਝ ਸਮੇਂ ਬਾਅਦ ਹੋਏਗਾ ਜੇ ਗੁਰੂ ਕਿਰਪਾ ਕਰ ਦੇਣਗੇ। ਇਹ ਸਵਾਲ ਬਹੁਤ ਗੁਰੂ ਸਿੱਖ ਬੀਬੀਆਂ ਭੈਣਾਂ ਗੁਰੂ ਪਿਆਰੇ ਕਰਦੇ ਨੇ ਕਿ ਮਨ ਨਹੀਂ ਟਿਕਦਾ ਜੀ। ਫਿਰ ਦੂਸਰੀ ਗੱਲ, ਇਹ ਤੁਸੀਂ ਯਤਨ ਕਰਨਾ ਹੈ, ਅਰਦਾਸ ਕਰਨੀ, ਉਸ ਤੋਂ ਬਾਅਦ ਨਹੀਂ ਵੀ ਟਿਕਦਾ ਨਾ, ਫਿਰ ਵੀ ਛੱਡਣਾ ਨਹੀਂ ਭਾਈ, ਬਿਲਕੁਲ ਛੱਡਣਾ ਨਹੀਂ। ਆਹਿਸਤਾ ਆਹਿਸਤਾ ਯਤਨ ਰੋਜ਼ ਕਰੋ, ਪ੍ਰਤੀ ਦਿਨ ਵੀ ਇਸ ਤਰ੍ਹਾਂ ਪਾਠ ਕਰੀਏ, ਆਪ ਸੁਣੀਏ, ਤਾਂ ਕਿ ਮਨ ਦੀ ਅਵਸਥਾ ਟਿਕ ਜੇ, ਪਰਮਾਤਮਾ ਦੀ ਕਿਰਪਾ ਹੋ ਜੇ, ਗੁਰੂ ਦੀ ਕਿਰਪਾ ਹੋ ਜੇ। ਮਨ ਟਿਕ ਗਿਆ, ਰਸ ਆਉਣ ਲੱਗਿਆ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਣੀ ਸੁਨੋ ਹਰਿ ਨਾਉ, ਸਤਿਗੁਰ ਸੇਤੀ ਰਤੀਆ, ਦਰਗਹਿ ਪਾਈਏ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੇ ਬਦੇ, ਜਗ ਮੈ ਉਤਮ ਕਾਢੀਐ, ਵਿਰਲੇ ਕੇਈ ਕੇ। ਇਹ ਪੂਰਾ ਢੰਗ ਦੱਸਿਆ ਮਹਾਰਾਜ ਨੇ ਰਾਸ ਦੇ ਇਸ ਬੰਦ ਵਿੱਚ ਕਿ ਅੰਤਰਾਤਮਾ ਕਿਵੇਂ ਪਰਮਾਤਮਾ ਦਾ ਨਾਮ ਜਪਣਾ। ਇਹ ਭਾਈ ਬਾਣੀ ਦੇ ਪਾਠ ਕਰਨ ਦਾ ਹੈ। ਸੋ ਗੁਰੂ ਸਾਹਿਬ ਸਭ ਨੂੰ ਅਸੀਸ ਬਖਸ਼ਣ, ਇਹ ਦਾਤ ਮਿਲੇ। ਯਤਨ ਜ਼ਰੂਰ ਕਰਿਓ। ਦਾਸ ਕੋਈ ਸੰਤ ਮਹਾਂਪੁਰਸ਼ ਨਹੀਂ, ਆਪ ਜੀ ਵਰਗਾ ਹੀ ਹੈ, ਪਰ ਮਹਾਰਾਜ ਦੀ ਕਿਰਪਾ ਨਾਲ ਗੁਰੂ ਪਿਆਰਿਓ ਇਸ ਗੱਲ ਨੂੰ ਅਪਣਾਇਆ ਤੇ ਮਹਾਰਾਜ ਦੀ ਮਿਹਰ ਹੋਈ ਹੈ। ਬਸ ਅੰਦਰੋਂ ਜੁੜ ਜੋ ਭਾਈ ਬਾਣੀ ਅੰਤਰਾਤਮਾ, ਬਾਣੀ ਪੜ੍ਹ ਕੇ ਆਪਾਂ ਆਪਣਾ ਆਪਾ ਮਿਟਾਉਣਾ ਹੈ। ਗੁਰਦੁਆਰੇ ਜਾ ਕੇ ਅਸੀਂ ਆਪਣੇ ਆਪੇ ਨੂੰ ਮਿਟਾਉਣਾ ਹੈ। ਬਸ ਫਿਰ ਤੁਹਾਡੇ ਮਨ ਕੀ ਆ ਜਾਏਗਾ? ਜੋ ਦਿਸੇ ਸੋ ਤੇਰਾ ਰੂਪ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੇ ਮੇਰਾ। ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਆਸੀਸ ਬਖਸ਼ਣ, ਸਭ ਦਾ ਧਿਆਨ ਪਾਠ ਕਰਦਿਆਂ, ਬਾਣੀ ਜਾਪ ਕਰਦਿਆਂ, ਸਿਮਰਨ ਕਰਦਿਆਂ ਰੱਬ ਨਾਲ ਜੁੜ ਜੇ। ਇਹ ਦਾਤ ਸਭ ਨੂੰ ਬਖਸ਼ਣ ਦੀ, ਅਸੀਸਾਂ ਬਖਸ਼ਣ ਦੀ, ਅੰਗ ਸੰਗ ਸਹਾਈ ਹੋਣ, ਸਭ ਦੇ ਘਰ ਸੁਖ ਸ਼ਾਂਤੀ ਨਾਮ ਰੂਪੀ ਧਨ ਬਖਸ਼ਣ ਦੀ, ਹੋਈਆਂ ਭੁੱਲਾਂ ਦੀ ਖਿਮਾ ਜੀ। ਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।